ਮੇਰਾ ਨਾ ਇੱਕ, ਮੈਂ ਨੱਬੇ 'ਚ ਏਸੀ ਭਰਤੀ ਹੋਇਆ ਸੀ ਅਤੇ ਇਕਾਨਵੇਂ 'ਚ ਇੰਸਪੈਕਟਰ ਭਰਤੀ ਹੋ ਗਿਆ ਸੀਗਾ। ਨੱਬੇ ਵੇਲੇ ਦਾ ਮੇਰੇ ਬੈਚ ਦਾ ਇੱਕ ਐਸ ਆਈ ਨਾ ਬਠਿੰਡੇ ਜ਼ਿਲ੍ਹੇ ਦੇ ਕਿਸੇ ਥਾਣੇ 'ਚ ਚੌਂਕੀ ਇੰਚਾਰਜ ਲੱਗਾ ਹੋਇਆ ਸੀ। ਅਤੇ ਉਹਨੇ ਕਿਤੇ ਪੰਜ ਸੱਤ ਕਿਲੋ ਭੁੱਕੀ ਫੜੀ ਹੋਣੀ ਆ ਅਤੇ ਉੱਧਰ ਮਾਲਵੇ ਦਾ ਭੁੱਕੀ ਆਮ ਹੀ ਗੱਲ ਆ। ਅਤੇ ਉਹਨੇ ਕਿਤੇ ਪੈਸੇ ਪੂਸੇ ਲੈ ਕੇ ਛੱਡਤੀ ਅਤੇ ਐਸ ਐੱਚ ਓ ਨੂੰ ਦੱਸਿਆ ਹੀ ਨਾ ਉਹਨੇ। ਐਸ ਐੱਚ ਓ ਨੂੰ ਵੀ ਦੱਸਤਾ ਚੁਗਲਖੋਰਾਂ ਨੇ ਵੀ ਏ ਐਸ ਆਈ ਨੇ ਜੀ ਭੁੱਕੀ ਫੜ ਕੇ ਛੱਡਤੀ ਆ ਅਤੇ ਤੁਹਾਨੂੰ ਦੱਸਿਆ ਨਹੀਂ। ਐਸ ਐੱਚ ਓ ਨੂੰ ਬੜਾ ਗੁੱਸਾ ਆਇਆ ਵੀ ਚੰਗਾ ਕੰਮ ਕੰਮ ਕੀਤਾ ਉਹਨੇ, ਭੁੱਕੀ ਫੜ ਕੇ ਛੱਡਤੀ ਆ, ਨਾ ਕੋਈ ਮੈਨੂੰ ਦਿੱਤਾ ਨਾ ਕੋਈ ਸਭ ਦਿੱਤਾ, ਅਤੇ ਇਹ ਤਾਂ ਕੰਮ ਬੜਾ ਖਰਾਬ ਆ। ਉਹਨੇ ਸ਼੍ਰੀਮਾਨ ਨੇ ਨਾ ਇੱਕ ਨੋਟਿਸ ਕੱਟਤਾ ਏ ਐਸ ਆਈ ਨੂੰ, ਐਸ ਐੱਚ ਓ ਨੇ, ਵੀ ਮੈਨੂੰ ਪਤਾ ਲੱਗਾ ਕਿ ਤੁਸੀਂ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਤੁਸੀਂ ਫਲਾਣੇ ਪਿੰਡੋਂ ਭੁੱਕੀ ਫੜ ਕੇ ਅਤੇ ਛੱਡ ਭੁੱਕੀ ਭੁੱਕੀ ਦੀ ਬਰਾਮਦਗੀ ਕੀਤੀ ਸੀ ਪੰਜ ਕਿੱਲੋ ਭੁੱਕੀ ਦੀ, ਅਤੇ ਦੱਸਿਆ ਜਾਵੇ ਵੀ ਤੁਸੀਂ ਉਹਦੇ ਵਿੱਚ ਕੀ ਕਾਰਵਾਈ ਕੀਤੀ ਹੈ। ਨੋਟਿਸ ਕੱਟ ਕੇ ਥੱਲੇ ਉਹਨੇ ਲਿਖਤਾ copy to D S P sub division. ਉਹ ਦੋ ਤਿੰਨ ਦਿਨ ਲੰਘ ਗਏ ਅਤੇ ਉਹ ਡਾਕ ਕਢਾਉਣ ਡਿਆ ਸੀ ਮੁਨਸ਼ੀ, ਅਤੇ ਉਹ ਮੁਨਸ਼ੀ ਨੂੰ ਕਹਿੰਦਾ ਵੀ ਯਾਰ ਉਹ ਥਾਣੇਦਾਰ ਨੇ ਏ ਐਸ ਆਈ ਨੇ ਜਵਾਬ ਨਹੀਂ ਭੇਜਿਆ? ਕਹਿੰਦਾ ਇਹ ਭੇਜਿਆ ਤੁਹਾਡੇ ਸਾਹਮਣੇ ਪਿਆ। ਕਹਿੰਦਾ ਇਹ ਤਾਂ ਉਹੀ ਨੋਟਿਸ ਆ ਜਿਹੜਾ ਮੈਂ ਕੱਟਿਆ ਸੀ ਉਹਨੂੰ। ਕਹਿੰਦਾ ਜੀ ਉਹਨੇ ਮੈਨੂੰ ਕਿਹਾ ਸੀਗਾ ਵੀ ਕਾਗਜ਼ ਕਾਗਜ਼ ਕਾਹਨੂੰ ਖਰਾਬ ਕਰਨਾ ਵਾ, ਘਰ ਦੀ ਗੱਲ ਆ, ਅਤੇ ਉਹਦੇ ਤੁਹਾਡੇ ਨੋਟਿਸ ਦੇ ਪਿੱਛੇ ਹੀ ਉਹਨੇ ਜਵਾਬ ਦਿੱਤਾ ਵਾ। ਉਹ ਐਸ ਐੱਚ ਓ ਜਵਾਬ ਪੜ੍ਹਨ ਡਿਆ ਪਿਆ ਅਤੇ ਐਸ ਐੱਚ ਓ ਦੇ ਚੋਂ ਜਵਾਬ ਪੜ੍ਹਿਆ ਅਤੇ ਉਹਤੇ ਦਸੰਬਰ ਦੇ ਮਹੀਨੇ 'ਚ ਹੀ ਮੁੜਕਾ ਆਉਣਾ ਸ਼ੁਰੂ ਹੋ ਗਿਆ। ਏ ਐਸ ਆਈ ਨੇ ਲਿਖਿਆ ਵੀ ਸਰ, ਫਲਾਣੇ ਪਿੰਡੋਂ ਦੋ ਬੋਰੀਆਂ ਭੁੱਕੀ ਫੜ ਕੇ, ਫਲਾਣੇ ਪਿੰਡੋਂ ਤਿੰਨ ਕਿੱਲੋ ਅਫੀਮ ਫੜ ਕੇ, ਫਲਾਣੇ ਕਤਲ ਕੇਸ ਦੇ ਮੁਲਜ਼ਮਾਂ ਦੀਆਂ ਬਾਹਰੋਂ ਬਾਹਰ ਜ਼ਮਾਨਤਾਂ ਕਰਾਉਣ ਕਰਕੇ, ਫਲਾਣੇ ਪਿੰਡੋਂ ਸ਼ਰਾਬ ਫੜ ਫੜ ਕੇ, ਫਲਾਣੇ ਪਿੰਡੋਂ ਤੁਸੀਂ ਫਲਾਣੇ ਹੋਟਲ 'ਚੋਂ ਇੱਕ ਲਾਲਾ ਅਤੇ ਉਹਦੀ ਗਰਲਫਰੈਂਡ ਫੜੀ ਸੀ, ਉਸ ਸੰਬੰਧੀ ਨਾਲੇ ਉਹਨੇ ਹੋਰ ਪੰਜ ਸੱਤ ਦਸ ਕੁ ਕੇਸ ਉਹਨੇ ਐਸ ਐੱਚ ਓ ਦੇ ਲਿਖਤੇ। ਥੱਲੇ ਲਿਖਦਾ ਵੀ ਇਹਨਾਂ ਕੇਸਾਂ ਵਿੱਚ ਜੋ ਕਾਰਵਾਈ ਤੁਸਾਂ ਕੀਤੀ ਆ, ਉਹੀ ਕਾਰਵਾਈ ਇਸ ਭੁੱਕੀ ਦੇ ਕੇਸ 'ਚ ਦਾਸ ਨੇ ਕੀਤੀ ਆ। ਜਵਾਬ ਲਿਖ ਕੇ ਜਵਾਬ ਭੇਜ ਰਿਹਾ, ਜਵਾਬ ਵਾਚਣ ਲਈ ਪੇਸ਼ ਹੈ ਜੀ। ਥੱਲੇ ਉਹਨੇ ਸਾਈਨ ਕਰਤੇ ਅਤੇ ਥੱਲੇ ਉਹਨੇ ਵੀ ਕਰਤੀ copy to D S P sub division. S H O ਨੂੰ ਚੱਕਰ ਆਉਣ ਲੱਗ ਪਏ। ਉਹ ਮੁਨਸ਼ੀ ਨੂੰ ਕਹਿੰਦਾ, ਓਏ ਜਿਹੜੀ ਇਹਦੇ ਖਿਲਾਫ ਮੈਂ ਕਾਪੀ ਕੀਤੀ ਸੀ ਡੀ ਐਸ ਪੀ ਨੂੰ, ਉਹ ਭੇਜੀ ਤਾਂ ਨਹੀਂ? ਉਹ ਕਹਿੰਦਾ, ਨਹੀਂ ਸਰ, ਮੈਨੂੰ ਪਤਾ ਸੀ ਇਹਦਾ, ਇਹਨੇ ਕੋਈ ਨਾ ਕੋਈ ਪੁੱਠਾ ਹੀ ਜਵਾਬ ਦੇਣਾ ਸੀ, ਉਹ ਮੈਂ ਰੱਖੀ ਆਪਣੇ ਕੋਲ ਹੀ। ਅਤੇ ਨਾਲ ਹੀ ਉਹਨੇ ਫੋਨ ਲਾ ਲਿਆ ਐਸ ਆਈ ਨੂੰ, ਕਹਿੰਦਾ ਯਾਰ ਆਹ ਤੇਰਾ ਜਵਾਬ ਆ ਗਿਆ ਵਾ ਅਤੇ ਮੈਂ ਤੇਰੇ ਜਵਾਬ ਤੋਂ ਸੰਤੁਸ਼ਟ ਹਾਂ, ਇਹਨੂੰ ਫਾਈਲ ਕਰਨ ਲੱਗਾ, ਅਤੇ ਜਿਹੜੀ ਡੀ ਐਸ ਪੀ ਨੂੰ ਕਾਪੀ ਭੇਜੀ ਸੀ? ਕਹਿੰਦਾ ਜੀ ਤੁਸਾਂ ਭੇਜੀ ਆ? ਕਹਿੰਦਾ ਨਹੀਂ, ਮੈਂ ਤਾਂ ਨਹੀਂ ਭੇਜੀ ਅਜੇ, ਮੇਰੇ ਕੋਲ ਹੀ ਪਈ ਆ। ਕਹਿੰਦਾ ਜੀ ਫਿਰ ਮੇਰੇ ਵੀ ਕੋਲ ਹੀ ਪਈ ਆ, ਤੁਸੀਂ ਆਪਣੀ ਪਾੜ ਦਿਓ ਅਤੇ ਮੈਂ ਆਪਣੀ ਪਾੜ ਦਿੰਦਾ ਵਾਂ। ਐਸ ਐਚ ਓ ਡੀ ਐਸ ਪੀ ਨੂੰ ਕਾਪੀ ਅਤੇ ਆਪਣਾ ਨੋਟਿਸ ਉਹ ਪਾੜ ਕੇ ਜੇਲ੍ਹ 'ਚ ਪਾ ਲਿਆ, ਅਤੇ ਏ ਐਸ ਆਈ ਨੇ ਵੀ ਆਪਣਾ ਜਿਹੜਾ ਕਾਪੀ ਕਾਪੀ ਉਹਨੇ ਕੀ ਕਰਨੀ, ਉਹ ਤੇ ਡਰਾਉਣ ਵਾਸਤੇ ਕੀਤੀ ਸੀ, ਉਹ ਵੀ ਉਹਨੇ ਪਾੜ ਕੇ ਪਰਾਂ ਮਾਰੀ ਅਤੇ ਦੋਵਾਂ 'ਚ ਰਾਜ਼ੀਨਾਮਾ ਹੋ ਗਿਆ। ਸਾਰੇ ਸੁਣਨ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਜੈ ਹਿੰਦ, ਧੰਨਵਾਦ, thank you.